ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਕੋਠੇ ਜਾਨੀਸਰ, ਇਹ ਛੋਟਾ ਜਿਹਾ ਪਿੰਡ ਮੰਨ ਲਓ ਜਾਂ ਕੋਠੇ ਮੰਨ ਲਓ ਦੋਸਤੋ, ਥੋੜ੍ਹੇ ਜਿਹੇ ਘਰ ਹੈ ਤੇ ਇਹ ਘਰ ਆਉਂਦੇ ਆ ਜਦੋਂ ਆਪਾਂ ਢਿੱਲਵਾਂ ਤੋਂ ਸਰਾਵਾਂ ਵਾਲੇ ਪਾਸੇ ਨੂੰ ਜਾਂਦੇ ਆ ਉਸ ਸੜਕ ਦੇ ਉੱਤੇ। ਫਰੀਦਕੋਟ ਜ਼ਿਲ੍ਹੇ ਦੇ ਦੋਸਤੋ ਇਹ ਘਰ, ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਆ ਕੋਠੇ ਜਾਨੀਸਰ। ਤੇ ਜਿੱਥੇ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਰੂਟੀਨ 'ਚ ਵਿਕਰੀ ਵਾਲੀਆਂ ਆਉਂਦੀਆਂ। ਤਿੰਨ ਨਗ ਅੱਜ ਦੀ ਵੀਡੀਓ 'ਚ, ਜਿਹਦੇ 'ਚ ਇੱਧਰ ਤੁਸੀਂ ਦੇਖੋਗੇ ਦੇਸੀ ਪੱਖ 'ਚ ਪੈਂਦੀ ਗਾਂ, ਤਾਜੀ ਸੂਈ ਵੀ ਹੈ ਬਿਲਕੁਲ, ਇੱਕ HF ਵੈੜ ਚੰਗੇ ਕੱਦ ਕਾਠ 'ਚ ਗੱਭਣ ਹੈ ਤੇ ਇੱਕ ਮੀਡੀਅਮ ਹਾਈਟ ਦੀ ਵੈੜ ਆ, ਪਰ ਘਰੇ ਰੱਖਣ ਵਾਲੇ ਹਰੇਕ ਵੀਰ ਨੂੰ ਇਹ ਵੀ ਪਸੰਦ ਆਊ, ਇਹਦਾ ਢਾਂਚਾ ਸੋਹਣਾ ਹੈ। ਆਓ ਇਸੇ ਤੋਂ ਸ਼ੁਰੂਆਤ ਕਰਦੇ ਹਾਂ। ਜਗਤਾਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਗਤਾਰ, ਅੱਜ ਤਿੰਨ ਨਗ ਆਪਣੇ ਕੋਲ।
ਹਾਂਜੀ ਬਾਈ ਜੀ।
ਪਹਿਲੇ ਨੰਬਰ ਤੇ ਇਹ ਗਾਂ ਜਿਹੜੀ ਆਪਾਂ ਦਿਖਾ ਰਹੇ ਹਾਂ,
ਇਹ ਬਾਈ ਵੈੜ ਦੂਜੇ ਸੂਏ ਸੂਣਾ ਜੀ। ਠੀਕ ਹੈ, ਮੂੰਹ ਛਿੱਗੀ ਹੈ ਜੀ।
ਠੀਕ ਹੈ,
ਠੀਕ ਹੈ, ਪਹਿਲੇ ਸੂਏ ਨੇ 24 ਲੀਟਰ ਦੁੱਧ ਦਿੱਤਾ ਜੀ।
ਦਿਨ ਕਿੰਨੇ ਲੈ ਜੂਗੀ,
ਦਿਨ ਹਜੇ ਬਾਈ ਜੀ 4-5 ਲੈ ਜੂਗੀ ਜੀ।
ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਬਾਈ ਜੀ ਰਹੂਗਾ 85,000 ਰੁਪਏ ਜੀ।
85,000।
ਜੀ।
ਖੋਲੀ। ਸੋ ਦੋਸਤੋ ਰੇਟ 85,000 ਹੈ। 5-4 ਦਿਨ ਲੈਂਦੀ ਹੈ ਸੂਣ ਚ, ਦੁੱਧ ਪਹਿਲੇ ਸੂਏ ਸੋਹਣਾ ਦਿੱਤਾ ਹੈ। ਬਾਕੀ ਬਰੀਡ HF ਹੈ, ਦੁੱਧ ਆਪਾਂ ਨੂੰ ਪਤਾ HF ਦਿੰਦੀ ਹੈ। ਦੂਜਾ ਸੂਆ ਬਾਈ ਕਹਿੰਦਾ ਸੂ ਰਹੀ ਹੈ, ਮੀਡੀਅਮ ਹਾਈਟ ਹੈ, ਥੱਲਿਓਂ ਹਵਾਨੇ ਦੀ ਸੋਹਣੀ ਹੈ, ਉੱਤੋਂ ਢਾਂਚਾ ਚੰਗਾ ਹੈ। ਹਾਈਟ ਦਾ ਅੰਦਾਜ਼ਾ ਦੋਸਤੋ ਮੈਂ ਵਾਰ-ਵਾਰ ਇਹਦਾ ਜ਼ਿਕਰ ਕਰਦਾ ਹੁੰਦਾ, ਜਿਵੇਂ ਹੁਣ ਮੈਂ ਤਿੰਨ ਗਾਵਾਂ ਤੋਰਨੀਆਂ, ਅਲੱਗ-ਅਲੱਗ ਕੱਦ ਕਾਠ ਦੀਆਂ ਗਾਵਾਂ ਤੇ ਇੱਕੋ ਬਾਈ ਨੇ ਤੋਰਨੀਆਂ, ਤੁਹਾਨੂੰ ਜੱਜਮੈਂਟ ਹੋ ਜੂਗੀ। ਲੈ ਜਗਤਾਰ ਬਾਈ, ਉਹ ਚੰਗੀ ਤਿਆਰ ਹੁੰਦੀ ਆਉਂਦੀ ਗਾਂ ਦੱਸੋ ਇਹ, ਇਹਦੀ ਡਿਮਾਂਡ 85,000 ਬਾਈ ਨੇ ਰੱਖੀ ਹੈ। ਬਾਕੀ ਇਹ ਫਿਕਸ ਨਹੀਂ ਰੇਟ, ਇਹਦੇ ਚੋਂ ਮਾਨਤਾਨ ਹੋਣਾ, ਰੇਟ ਘੱਟ ਜਾਂਦਾ ਹੁੰਦਾ, ਬਾਕੀ ਤੁਸੀਂ ਗੱਲਬਾਤ ਕਰਿਆ ਕਰੋ। ਉੱਤੋਂ ਢਾਂਚਾ ਇਹਦਾ ਚੌੜਾ ਹੈ, ਸਟਰਕਚਰ ਸੋਹਣਾ ਹੈ, ਹਵਾਨਾ ਸੋਹਣਾ ਹੈ, ਥਣ ਹੱਥੀਂ ਚਵਾਈ ਵਾਲੇ ਹੈ, ਇੱਦਾਂ ਦਾ ਰੁੱਖ ਇਹਦੇ ਹਵਾਨੇ ਦਾ। ਸੋ ਤੁਹਾਨੂੰ ਮੈਂ ਅਗਲੇ ਪਾਸੇ ਦੀ ਵੀ ਇਹਦੇ ਥਣ ਦਿਖਾਉਣਾ, ਥੋੜ੍ਹੀ ਥੋੜ੍ਹੀ ਭਲੂਣ ਵੀ ਦਿਸਦੀ ਹੈ ਦੱਸੋ ਹਵਾਨੇ ਤੇ, ਕਿਉਂਕਿ ਨੇੜ ਗਾਂ ਆਉਂਦੀ ਜਾਂਦੀ ਹੈ। ਇੱਕ ਚੰਗੇ ਕੱਦ ਕਾਠ ਦੀ ਵਹਿੜ। ਜਗਤਾਰ ਬਾਈ, ਕਿੰਨਵਾਂ ਸੂਆ?
ਇਹ ਬਾਈ ਜੀ ਪਹਿਲੇ ਸੂਏ ਵੈੜ ਨੇ ਸੂਣਾ, ਪਲੂਣ ਵੱਛੀ ਹੈ ਜੀ।
ਠੀਕ ਹੈ,
ਠੀਕ ਹੈ ਜੀ, ਇਹ ਮੂੰਹ ਦੋ ਦੰਦ ਹੈ ਜੀ।
ਦਿਨ ਕਿੰਨੇ ਲਊ,
ਇਹ ਦਿਨ ਜੀ ਇਹਦਾ ਹਫਤਾ ਪਿਆ ਜੀ ਤਕਰੀਬਨ।
ਕੀ ਰੇਟ ਰਹੂਗਾ?
ਇਹਦਾ ਰੇਟ ਜੀ 90,000 ਰੁਪਏ ਜੀ।
ਖੋਲੀ। ਸੋ ਦੋਸਤੋ ਰੇਟ 90,000 ਹੈ, ਸੂਆ ਪਹਿਲਾ ਹੈ, ਦੰਦੋਂ ਵੀਰ ਕਹਿੰਦਾ ਵੀ ਇਹ ਦੋ ਦੰਦ ਹੈ। ਚੰਗੇ ਕੱਦ ਕਾਠ ਦੀ ਇਹ ਵੈੜ ਹੈ। ਹਵਾਨਾ ਜਿਹੜਾ ਉਹ ਇਹ ਸੋਹਣਾ ਬਣਾਉਂਦੀ ਹੁੰਦੀ ਹੈ ਤੇ ਬੈਠੀ ਹੋਣੀ ਠਾਈ ਹੈ ਬਾਈ ਨੇ, ਕਿਉਂਕਿ ਟਾਈਮ ਜਿਹੜਾ ਸਾਡਾ ਉਹ ਲਗਭਗ 1:30 ਦੇ ਆਸ-ਪਾਸ ਦਾ ਤੇ ਬਾਈ ਬੱਚੇ ਨੂੰ ਸਕੂਲੋਂ ਲੈਣ ਚਲਾ ਗਿਆ ਸੀ। ਇਹ ਗੱਲ ਮੈਂ ਇਸ ਕਰਕੇ ਐਡ ਕਰਤੀ ਵੀ ਥੋੜ੍ਹਾ ਜਿਹਾ ਤੁਹਾਨੂੰ ਭਲੂਣ ਇੱਕ ਪਾਸੇ ਦਿਸੂਗੀ, ਵੈਸੇ ਥਣ ਬਿਲਕੁਲ ਬਰਾਬਰ ਦੇ ਤੇ ਪੱਧਰ ਦਿਸਦੇ ਆ। ਸੋ ਇਹ ਪਹਿਲਣ ਵੈੜ ਆ ਦੋਸਤੋ, ਚੰਗੀ ਤਿਆਰ ਹੋਊਗੀ, ਜੇ ਦਿਨ ਲੈਂਦੀ ਲੱਗਦੀ ਹੈ। 90,000 ਰੇਟ ਆ। ਥਣ ਸੋਹਣਾ ਰੱਖੂਗੀ, ਹੱਥੀਂ ਚਵਾਈ ਵਾਲਾ ਰੱਖੂਗੀ, ਢਾਂਚਾ ਸੋਹਣਾ ਵੈੜ ਦਾ। ਘੁਮਾ ਲਾ ਜਗਤਾਰ ਬਾਈ, ਇੱਥੋਂ ਹੀ ਘੁਮਾ ਲਾ। ਸੋ ਦੋ ਦੰਦ, ਪਹਿਲਾ ਸੂਆ ਸੂੰਦੀ ਵੈੜ, ਹਵਾਨੇ ਚੰਗੇ ਦੀ ਹੈ।
ਥਣਾਂ 'ਚ ਬਿੱਥੀ ਵੀ ਇਹਦੇ ਸੋਹਣੀ ਹੈ। ਹਵਾਨਾ ਤੁਸੀਂ ਹੁਣ ਦੇਖ ਸਕਦੇ ਹੋ। ਉਹ ਹਜੇ 5-4 ਦਿਨ ਲੈਂਦੀ ਹੈ ਦੱਸੋ ਸੂਣ ਦੇ ਵਿੱਚ। ਇੱਥੋਂ ਤੁਸੀਂ ਇਹਦੇ ਥਣ ਦਾ ਸਾਈਜ਼ ਦੇਖ ਸਕਦੇ ਹੋ, ਇਦਾਂ ਦਾ ਥਣ ਦਾ ਸਾਈਜ਼ ਹੈ। ਉਹ ਵੈੜ ਇਹ ਸੋਹਣੀ ਹੈ। 90,000 ਇਹਦਾ ਰੇਟ, ਜਿਹਨੂੰ HF ਪਸੰਦ ਆਉਂਦੀ ਹੈ ਤਾਂ। ਇਹ ਦੋ ਗਾਵਾਂ HF breed ਦੀਆਂ, ਇੱਕ ਦੇਸੀ ਨਸਲ ਚ ਪੈਂਦੀ ਵੈੜ। ਬਾਈ, ਕਿੰਨਵਾਂ ਸੂਆ ਸੂਈ?
ਇਹ ਬਾਈ ਦੂਜੇ ਸੂਏ ਸੂਈ ਆ। ਤੇ ਇਸ ਟਾਈਮ ਬੌਲਾ 14 ਕਿਲੋ ਤਿਆਰ ਆ।
ਠੀਕ ਹੈ।
ਕੱਲ ਸੂਈ ਸੀ ਇਹ। ਠੀਕ ਹੈ ਜੀ, ਜੇਰ ਪ੍ਰੋਪਰ ਪਈ ਵੀ ਉਹਦੀ ਆਪਣੇ ਕੋਲ ਵੀਡੀਓ ਆ।
ਵੱਛੀ ਦਿੱਤੀ ਜਾਂ ਵੱਛਾ?
ਇਹਨੇ ਵੱਛੀ ਦਿੱਤੀ ਹੈ ਜੀ।
ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਬਾਈ 75,000 ਰੁਪਏ ਜੀ।
ਖੋਲੀ। ਸੋ ਰੇਟ 75,000 ਹੈ, ਵੱਛੀ ਦਿੱਤੀ ਹੈ ਇਹਨੇ ਦੱਸੋ। ਇਹ ਸਾਹਮਣੇ ਇਹਦੀ ਵੱਛੀ ਤੁਸੀਂ ਦੇਖ ਸਕਦੇ ਹੋ। 14 ਲੀਟਰ ਬੌਲਾ ਹੈ, ਕੱਲ ਹੀ ਸੂਈ ਹੈ। ਸੂਈ ਦਾ ਤੁਸੀਂ ਇਹਦੇ ਉੱਪਰੋਂ ਢਾਂਚੇ ਤੋਂ ਅੰਦਾਜ਼ਾ ਲਾ ਸਕਦੇ ਹੋ, ਅਜੇ ਪੁੜੇ ਪੂਰੇ ਨਹੀਂ ਚੱਕੇ, ਪਤਾ ਲੱਗਦਾ ਵੀ ਇਹ ਤਾਜੀ ਸੂਈ ਵੀ ਬਿਲਕੁਲ ਗਾਂ। 14 ਲੀਟਰ ਬੌਲਾ ਹੈਗਾ। ਜੇਰ ਦੀ ਬਾਈ ਕਹਿੰਦਾ ਵੀਡੀਓ ਬਣਾ ਲਈ ਸੀ ਜਦੋਂ ਇਹਨੇ ਜੇਰ ਆਪਦੀ ਕੰਪਲੀਟ ਕੀਤੀ ਹੈ, ਸਿੱਟੀ ਹੈ, ਤਾਂ ਉਹ ਤੁਸੀਂ ਵੀਡੀਓ ਦੇਖ ਸਕਦੇ ਹੋ। ਸੋ ਇਹ ਦੱਸੋ ਇਹਦਾ ਰੇਟ 75, 75, 85 ਤੇ 90, ਤਿੰਨ ਕੀਮਤ ਦੀਆਂ ਗਾਵਾਂ ਹੈ। ਅਲੱਗ-ਅਲੱਗ ਹੀ ਨਸਲਾਂ ਹੈ, ਅਲੱਗ-ਅਲੱਗ ਹੀ ਢਾਂਚੇ ਹੈ, ਉਸੇ ਹਿਸਾਬ ਤੇ ਕੀਮਤ ਹੈ। ਤੁਸੀਂ ਆਪਦੀ ਪਹੁੰਚ ਦੇਖਣੀ ਹੈ, ਤੁਹਾਨੂੰ ਕਿਹੜੀ ਗਾਂ ਫਿੱਟ ਬੈਠਦੀ ਹੈ ਰੇਟ ਦੇ ਹਿਸਾਬ ਤੇ ਜਾਂ ਜਿੰਨੇ ਕੁ ਪੈਸੇ ਤੁਸੀਂ ਖਰਚਣੇ ਉਹਦੇ ਹਿਸਾਬ ਤੇ। ਤਸੱਲੀ ਫੁੱਲ ਕਰ ਸਕਦੇ ਹੋ, ਸੂਈ ਸਵਾਈ ਵੈੜ ਨੂੰ ਚੋਇਆ ਜਾ ਸਕਦਾ। ਜਿਹੜੀਆਂ ਇਹ ਗਾਵਾਂ ਦੱਸੋ ਇਹਨਾਂ ਦੇ ਥਣ ਪਾਸ ਹੋਣਗੇ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਨਗ ਫੋਰ ਸੇਲ ਹੈ, ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।